ਲਓ, ਮੈਂ ਚੱਲਿਆ ਜੀ।
ਹਾਂ, ਲੰਘ ਜਾ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਇਹ ਮੈਂ ਛੋਟੀ ਜਿਹੀ ਵੀਡੀਓ ਸ਼ੇਅਰ ਕਰ ਰਹੀ ਹਾਂ ਜੀ, ਜਿਸ ਦਿਨ ਡਾਕਟਰ ਸਾਹਿਬ ਅੰਮ੍ਰਿਤ ਛਕਣ ਵਾਸਤੇ ਔਰ ਗੁਰੂ ਧਾਰਨ ਕਰਨ ਵਾਸਤੇ ਗਏ ਸੀ, ਤੇ ਸੋਚਿਆ ਚਲੋ ਮੈਂ ਨਾ ਇਹਨੂੰ ਵੀ ਥੋੜ੍ਹਾ ਮੈਮਰੀ ਸੇਵ ਹੋ ਜੂਗੀ, ਇਸ ਕਰਕੇ ਮੈਂ ਛੋਟੀ ਜਿਹੀ ਵੀਡੀਓ ਬਣਾ ਕੇ ਇਹ ਮੈਂ ਤੁਹਾਨੂੰ ਸ਼ੇਅਰ ਕਰਨ ਲੱਗੀ ਹਾਂ। ਔਰ ਜਿਸ ਦਿਨ ਡਾਕਟਰ ਸਾਹਿਬ ਗਏ ਸੀ ਅੰਮ੍ਰਿਤ ਛਕਣ ਦੇ ਲਈ, ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ, ਤੇ ਜਦੋਂ ਅੰਮ੍ਰਿਤ ਛਕ ਕੇ ਆਏ, ਇੰਨੀ ਜ਼ਿਆਦਾ ਮੈਨੂੰ ਖੁਸ਼ੀ ਹੋਈ, ਤੇ ਮੈਂ ਆਉਂਦੇ ਸਾਰ ਹੀ ਉਹਨਾਂ ਦਾ ਤੇਲ ਚੋ ਕੇ, ਮੂੰਹ ਮਿੱਠਾ ਕਰਵਾ ਕੇ welcome ਕੀਤਾ ਸੀ। ਮੇਰੇ ਲਈ ਤਾਂ ਜੀ ਇਹ ਬਹੁਤ ਹੀ ਵੱਡਾ ਦਿਨ ਤੇ ਬਹੁਤ ਹੀ ਸੁਭਾਗਾ ਦਿਨ ਸੀਗਾ, ਜਿਸ ਦਿਨ ਇਹਨਾਂ ਨੇ ਅੰਮ੍ਰਿਤ ਛਕਿਆ। ਤੇ ਬਹੁਤ ਮੈਨੂੰ ਉਸ ਦਿਨ ਤੋਂ ਹੀ ਨਾ ਇੰਨੀ ਘਰ ਦੇ ਵਿੱਚ ਵੀ ਪੋਜ਼ੀਟਿਵ ਐਨਰਜੀ ਫੀਲ ਹੋਈ ਜਾ ਰਹੀ ਹੈ, ਔਰ ਪਰਮਾਤਮਾ ਦਾ ਮੈਂ ਤਾਂ ਬਹੁਤ ਹੀ ਲੱਖ ਲੱਖ ਸ਼ੁਕਰ ਮਨਾਉਂਦੀ ਹਾਂ। ਤੇ ਜਿਹੜੀ ਛੋਟੀ ਜਿਹੀ ਵੀਡੀਓ ਬਣਾਈ ਸੀ, ਇਹ ਡਾਕਟਰ ਸਾਹਿਬ ਦੇ ਛੋਟੇ ਬ੍ਰਦਰ ਹੈਗਾ ਏ, ਉਹਨਾਂ ਨੇ ਬਣਾ ਕੇ ਮੈਨੂੰ ਭੇਜੀ ਸੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਹੈਗੇ ਆ ਜੀ 5 ਨਵੰਬਰ ਤੇ ਅੱਜ ਹੈਗਾ ਜੀ ਗੁਰਪੁਰਬ, ਤੇ ਸਾਰਿਆਂ ਨੂੰ ਮੇਰੇ ਵੱਲੋਂ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ। ਤੇ ਅੱਜ ਬਹੁਤ ਸਾਰੇ ਗੁਰਦੁਆਰਾ ਸਾਹਿਬ ਜਾਣਗੇ ਤੇ ਨਗਰ ਕੀਰਤਨ ਵੀ ਹੋ ਰਹੇ ਹੋਣਗੇ ਬਹੁਤ ਹੀ ਪਿੰਡਾਂ 'ਚ। ਸਾਡੇ ਪਿੰਡ ਵੀ ਅੱਜ ਨਗਰ ਕੀਰਤਨ ਸੀਗਾ ਤੇ ਸਾਨੂੰ ਬੁਲਾਇਆ ਸੀ, ਪਰ ਫਿਰ ਹੁਣ ਸਾਤੋਂ ਜਾ ਨਹੀਂ ਹੋਣਾ ਹੈਗਾ, ਕਿਉਂਕਿ ਅਸੀਂ ਹਲੇ ਆ 2-3 ਦਿਨ ਪਹਿਲਾਂ ਹੀ ਜਾ ਕੇ ਆਏ ਸੀ ਤੇ ਕਈ ਚੱਕਰ ਲੱਗ ਗਏ ਨੇ ਪਿੰਡ ਦੇ। ਹਾਂਜੀ, ਅੱਜ ਕੱਲ੍ਹ ਮੈਂ ਨਾ ਨੀਟਿੰਗ ਦਾ ਕੰਮ ਬਹੁਤ ਕਰ ਰਹੀ ਹਾਂ। ਪਹਿਲਾਂ ਮੈਂ ਬੱਚਿਆਂ ਦੇ, ਕਿਡਸ ਦੇ ਬਣਾਏ ਸੀਗੇ ਸਵੈਟਰ ਵਗੈਰਾ, ਫਰਾਕਾਂ ਵਗੈਰਾ, ਜੈਕਟਸ ਵਗੈਰਾ ਬਣਾਈਆਂ ਸੀ, ਤੇ ਹੁਣ ਮੈਂ ਨਾ ਟੇਬਲ ਮੈਟ ਬਣਾ ਰਹੀ ਹਾਂ।
ਤੇ ਉਹ ਵੀ ਧਾਗੇ ਦਾ, ਜਿਹੜਾ ਅੱਟੀ ਦਾ ਧਾਗਾ ਹੁੰਦਾ ਹੈ, ਉਹਦਾ ਮੈਂ ਟੇਬਲ ਮੈਟ ਬਣਾ ਰਹੀ ਹਾਂ ਪ੍ਰੀਤ ਵਾਸਤੇ। ਉਹ ਕਹਿੰਦੀ, ਆਂਟੀ, ਮੈਂ ਨਾ ਆਸਟ੍ਰੇਲੀਆ ਲੈ ਕੇ ਜਾਣਾ ਹੈ ਤੇ ਮੈਨੂੰ ਬਣਾ ਕੇ ਦੇਵੋ। ਆਹ ਦੇਖੋ ਜੀ, ਬਲੈਕ ਕਲਰ ਦਾ ਬਣਵਾ ਰਹੀ ਹੈ, ਕਹਿੰਦੀ ਮੈਨੂੰ ਬਲੈਕ ਬਣਾ ਕੇ ਦਿਓ। ਆਹ ਦੇਖੋ, ਅੱਗੇ ਮੈਂ ਤਾਂ ਵੈਸੇ ਫਸਟ ਟਾਈਮ ਇੱਦਾਂ ਦਾ ਦੇਖ ਰਹੀ ਹਾਂ, ਜਿਵੇਂ ਉੱਨ ਦਾ ਗੋਲਾ ਹੁੰਦਾ ਉਸ ਤਰ੍ਹਾਂ ਦਾ, ਨਹੀਂ ਤਾਂ ਅੱਗੇ ਦੂਸਰੀਆਂ ਅੱਟੀਆਂ ਮਿਲਦੀਆਂ ਹੁੰਦੀਆਂ ਸੀ। ਤੇ ਦੇਖੋ, ਸਿੰਪਲ ਹੀ ਡਿਜ਼ਾਈਨ ਹੈਗਾ, ਕੋਈ ਉਹ ਨਹੀਂ ਹੈਗਾ। ਉੱਪਰੋਂ ਸਟਾਰਟ ਕਰਿਆ ਹਲੇ, ਆਹ ਦੇਖੋ ਇੱਥੋਂ। ਜਦੋਂ ਪੂਰਾ ਬਣ ਜੂਗਾ ਫਿਰ ਦਿਖਾਵਾਂਗੀ। ਹਲੇ ਮੈਂ ਇਹ ਰਾਤੀ ਸਟਾਰਟ ਕਰਿਆ ਸੀ, ਰਾਤ ਲੱਗੀ ਸੀ ਬਣਾਉਣ। ਜੀ, ਦੁਪਹਿਰ ਦਾ ਟਾਈਮ ਹੋ ਗਿਆ, 12:30 ਦਾ ਟਾਈਮ ਹੋ ਗਿਆ। ਡਾਕਟਰ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਮੈਂ ਤਾਂ ਜਾਂਦਾ ਹੋਇਆ ਮੱਥਾ ਟੇਕ ਗਿਆ ਸੀਗਾ ਗੁਰਦੁਆਰਾ ਸਾਹਿਬ, ਤੇ ਕਹਿੰਦੇ ਤੁਸੀਂ ਦੇਖ ਲਓ। ਫਿਰ ਹੁਣ ਮੈਂ ਸੋਚਦੀ ਹਾਂ ਕਿ ਫਿਰ ਜੁਗਨੂ ਨੂੰ ਕਿੱਥੇ ਛੱਡਾਂਗੀ। ਜੁਗਨੂ ਦੀ ਬੜੀ ਪ੍ਰੋਬਲਮ ਹੁੰਦੀ ਹੈ ਮੈਨੂੰ, ਕਿਉਂਕਿ ਇਹਨੂੰ ਕਿਤੇ ਛੱਡ ਨਹੀਂ ਸਕਦੇ ਹੈਗੇ, ਜਾਂ ਫਿਰ ਗੱਡੀ ਵਿੱਚ ਛੱਡਣਾ ਪੈਂਦਾ। ਚਲੋ ਦੇਖਦੇ ਹਾਂ, ਪਰ ਮੈਂ ਹੁਣ ਲੰਚ ਦੀ ਤਿਆਰੀ ਕਰਨ ਲੱਗੀ ਸੀ। ਮੈਂ ਕਿਹਾ ਚਲੋ ਖਾਣਾ ਤਾਂ ਬਣਾ ਹੀ ਲੈਂਦੇ ਹਾਂ। ਗੁਰਦੁਆਰਾ ਸਾਹਿਬ ਜੇ ਹੋ ਸਕਿਆ ਤਾਂ ਸ਼ਾਮ ਨੂੰ ਚਲੇ ਜਾਵਾਂਗੇ ਮੱਥਾ ਟੇਕਣ। ਤੇ ਮੈਂ ਹੁਣ ਲੱਗੀ ਹਾਂ ਜੀ ਪਾਲਕ ਪਨੀਰ ਬਣਾਉਣ। ਪਾਲਕ ਮੈਂ ਧੋ ਕੇ ਰੱਖ ਦਿੱਤੀ ਹੈ। ਇਹ ਵੀ ਮੈਂ ਪਿੰਡੋਂ ਲੈ ਕੇ ਆਈ ਸੀ ਤੋੜ ਕੇ। ਵਿੱਚ ਵਿੱਚ ਇਹਦੇ ਚੌੜਾਈ ਹੈਗੀ ਹੈ। ਥੋੜ੍ਹਾ ਜਿਹਾ ਪਨੀਰ ਪਿਆ ਸੀ, ਜ਼ਿਆਦਾ ਨਹੀਂ ਹੈਗਾ ਪਨੀਰ ਤਾਂ। ਪਨੀਰ ਚਲੋ ਇੰਨਾ ਕੁ ਹੈਗਾ ਥੋੜ੍ਹਾ ਜਿਹਾ, ਚਲੋ ਸਾਡੇ ਦੋਨਾਂ ਜੋਗਾ ਬਹੁਤ ਹੈ। ਲਓ ਜੀ, ਪਾਲਕ ਮੈਂ ਕੱਟ ਲਈ ਹੈ। ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਆਪਾਂ ਇਹਨੂੰ ਬਣਨ ਵਾਸਤੇ ਰੱਖ ਦਿੰਦੇ ਹਾਂ। ਪਾ ਲੈਂਦੇ ਹਾਂ ਇਹਦੀਆਂ। ਹੁਣ ਮੈਂ ਪਾਲਕ ਦੇ ਤੜਕੇ ਦੀ ਤਿਆਰੀ ਕਰਦੇ ਹਾਂ। ਪਿਆਜ਼ ਵਗੈਰਾ, ਲਸਣ, ਅਦਰਕ ਵਗੈਰਾ ਤਿਆਰ ਕਰਦੀ ਹਾਂ, ਕੱਟ ਕੇ ਤਿਆਰ ਕਰ ਲਿਆ। ਆਹ ਮੇਰਾ ਨਾ ਗਮਲੇ ਵਿੱਚ ਲਸਣ ਲਗਾਇਆ ਹੈ, ਉਹਦੀਆਂ ਭੂੰਖਾਂ ਤੋੜ ਕੇ ਲੈ ਕੇ ਆਈ ਹਾਂ। ਇਹ ਜੀ ਕੜਾਹੀ 'ਚ ਪਾ ਲਿਆ ਜੀ ਆਪਾਂ ਓਲਿਵ ਆਇਲ। ਪਾਲਕ ਪਨੀਰ ਵਿੱਚ ਕੋਈ ਜ਼ਿਆਦਾ ਆਪਾਂ ਮਸਾਲੇ ਤਾਂ ਨਹੀਂ ਪਾਉਣੇ ਹੈਗੇ, ਬਸ ਸਿੰਪਲ ਜਿਹਾ ਹੀ ਰੱਖਾਂਗੇ। ਅਦਰਕ ਲਸਣ ਦਾ ਪੇਸਟ ਆਪਾਂ ਨੇ ਪਾ ਦਿੱਤਾ ਹੈ, ਹਰੀਆਂ ਮਿਰਚਾਂ ਤੇ ਵਿੱਚ ਹੀ ਇੱਕ ਪਿਆਜ਼ ਆਪਾਂ ਨੇ ਚੌਪ ਕਰ ਲਿਆ। ਟਮਾਟਰ ਤੇ ਲਸਣ ਦੀਆਂ ਭੂੰਖਾਂ ਨੂੰ ਆਪਾਂ ਗ੍ਰਾਈਂਡ ਕਰ ਦਿੰਦੇ ਹਾਂ। ਤੜਕਾ ਥੋੜ੍ਹਾ ਜਿਹਾ ਮੇਰਾ ਨਾ ਸੜ ਗਿਆ, ਚਲੋ ਕੋਈ ਗੱਲ ਨਹੀਂ, ਕਈ ਵਾਰ ਹੋ ਜਾਂਦਾ ਇੱਦਾਂ।
ਪਾਉਂਦੇ ਹਾਂ ਜੀ ਆਪਾਂ ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਕਸੂਰੀ ਮੇਥੀ ਪਾ ਲਈਏ। ਇੱਧਰ ਆਪਣੀ ਜੀ ਪਾਲਕ ਵੀ ਬਹੁਤ ਚੰਗੀ ਤਰ੍ਹਾਂ ਬਣ ਗਈ ਹੈ ਅਤੇ ਆਪਾਂ ਇਹਨੂੰ ਮੈਸ਼ ਕਰ ਲਵਾਂਗੇ ਹੈਂਡ ਗ੍ਰਾਈਂਡਰ ਦੇ ਨਾਲ। ਤੜਕਾ ਆਪਣਾ ਤਿਆਰ ਹੋ ਗਿਆ ਅਤੇ ਆਪਾਂ ਪਾਲਕ ਦੀ ਜਿਹੜੀ ਪਿਊਰੀ ਹੈਗੀ ਆ ਪਾ ਦਿੱਤੀ ਜੀ ਤੜਕੇ ਦੇ ਵਿੱਚ। ਅਤੇ ਹੁਣ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਨੀਰ ਪਾਵਾਂਗੇ। ਚਲੋ ਜੀ, ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਪਨੀਰ। ਪਾਲਕ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਸੀਗਾ ਜ਼ਿਆਦਾ, ਪਰ ਚਲੋ ਮੈਂ ਕੱਢਿਆ ਨਹੀਂ ਹੈਗਾ ਅਤੇ ਮੈਂ ਕਿਹਾ ਚਲੋ ਚੱਲਣ ਦੇ ਇੱਦਾਂ ਹੀ। ਪਨੀਰ ਤਾਂ ਜੀ ਆਪਣਾ ਬਣ ਕੇ ਤਿਆਰ ਹੋ ਗਿਆ ਹੈ, ਥੋੜ੍ਹਾ ਪਤਲਾ ਰਹਿ ਗਿਆ, ਚਲੋ ਫਿਰ ਵੀ ਠੀਕ ਹੈ, ਲੁੱਕ ਵੈਸੇ ਵਧੀਆ ਹੀ ਹੈ। ਲਓ ਜੀ ਆਪਣਾ ਪਾਲਕ ਪਨੀਰ। ਦੱਸਿਓ ਜੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਲੱਗੀ। ਦੇਖਣ ਨੂੰ ਔਰ ਖਾਣ ਵਿੱਚ ਵੀ ਜੀ ਬਹੁਤ ਹੀ ਟੇਸਟੀ ਬਣਿਆ ਹੈ। ਡਾਕਟਰ ਸਾਹਿਬ ਵੀ ਆ ਗਏ ਸੀ ਅਤੇ ਮੈਂ ਲੱਗੀ ਸੀ ਜੀ ਇੱਥੇ ਹੁਣ ਰੋਟੀ ਬਣਾਉਣ। ਰੋਟੀ ਆਪਾਂ ਕਣਕ ਦੀ ਬਣਾ ਰਹੇ ਹਾਂ।
ਗੁਰਦੁਆਰਾ ਸਾਹਿਬ ਗਏ, ਫਿਰ ਘਰ ਆ ਕੇ ਦੀਵੇ ਲਾਏ ਫਿਰ।
ਹਾਂਜੀ, ਇੱਕ ਵਾਰ ਫੇਰ ਤੋਂ ਜੀ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਦੇਖੋ ਸਾਰਿਆਂ ਦੇ ਘਰਾਂ 'ਤੇ ਲਾਈਟਿੰਗ ਕੀਤੀ ਹੋਈ ਹੈ। ਉਹ ਸਾਹਮਣੇ ਆ ਸਾਡੇ ਵਾਲਾ ਘਰ ਹੈਗਾ ਏ। ਡਾਕਟਰ ਸਾਹਿਬ ਦੇ ਵੀ ਲਾਈਟਾਂ ਲਗਾ ਦਿੱਤੀਆਂ ਸੀਗੀਆਂ। ਤੇ ਪ੍ਰੀਤ ਨੇ ਨੀਚੇ ਆਵਾਜ਼ ਮਾਰ ਲਈ ਸੀ, ਕਹਿੰਦੀ ਆ ਜਾਓ ਆਪਾਂ ਪਟਾਕੇ ਚਲਾਈਏ ਬੱਚਿਆਂ ਦੇ ਨਾਲ।
ਮੈਂ ਇੱਧਰ ਬਣਾ, ਤੂੰ ਵੀ ਬਣਾ ਲੈ ਬੂਮਰੈਂਗ ਆ।
ਮੈਨੂੰ ਨਹੀਂ ਆਉਂਦੀ ਬੂਮਰੈਂਗ ਬਣਾਉਣੀ।
ਅਸੀਂ ਸ਼ੇਅਰ ਕਰ ਦਾਂਗੇ, ਉਹ ਐਡ ਕਰ।
ਹਾਂ।
ਆ ਸੁੰਦਰ।
ਮੇਰੇ ਕੋਲ ਚੁੰਨੀ।
ਦੇਖੋ ਜੀ ਗੁਰਪੁਰਬ ਦੀਆਂ ਰੌਣਕਾਂ, ਸਾਰੇ ਪਾਸੇ ਬੰਬ ਪਟਾਕੇ ਚੱਲ ਰਹੇ ਨੇ। ਓਕੇ ਜੀ, ਇਸ ਦੇ ਨਾਲ ਹੀ ਆਪਾਂ ਅੱਜ ਦਾ ਬਲੌਗ ਵੀ ਇੱਥੇ ਹੀ ਐਂਡ ਕਰਦੇ ਹਾਂ। ਨੈਕਸਟ ਬਲੌਗ ਵਿੱਚ ਆਪਾਂ ਫੇਰ ਜਲਦੀ ਮਿਲਾਂਗੇ ਜੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਚੜ੍ਹਦੀ ਕਲਾ ਵਿੱਚ ਰੱਖੇ।